ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਲੜੀਵਾਰ ਗੁਰਬਾਣੀ ਦੀ ਸੰਥਿਆ ਕਰ ਰਹੇ ਹਾਂ ਤੇ ਇਹ ਜਿਹੜਾ ਸ਼ਬਦ ਤੁਸੀਂ ਅੱਜ ਸਿੱਖਣਾ ਹੈ, ਕਿਉਂਕਿ ਤੁਸੀਂ ਵੀ ਗੁਰਬਾਣੀ ਦਾ ਉਚਾਰਨ ਸਿੱਖ ਰਹੇ ਹੋ ਤੇ ਨਾਲ ਨਾਲ ਅਸੀਂ ਵੀ ਗੁਰਬਾਣੀ ਦਾ ਸ਼ੁੱਧ ਉਚਾਰਨ ਸਿੱਖ ਰਹੇ ਹਾਂ। ਸੋ ਚਾਰ ਸੌ ਚੁਰਾਸੀ ਅੰਗ ਤੇ ਪਾਵਨ ਪਵਿੱਤਰ ਸ਼ਬਦ ਆਉਂਦਾ ਤੇ ਆਸਾ ਰਾਗ ਦੇ ਵਿੱਚ ਆਉਂਦਾ ਹੈ। ਹੁਣ ਨਾਲ ਆਪਾਂ ਗੁਰਬਾਣੀ ਦੀ ਲੜੀਵਾਰ ਸੰਥਿਆ ਉਹ ਵੀ ਸ਼ੁਰੂ ਕਰਨੀ ਹੈ। ਸੋ ਇਹ ਸ਼ਬਦ ਆਉਂਦਾ ਹੈ, ਆਸਾ ਕਰਵਤ ਭਲਾ ਨਾ ਕਰਵਟ ਤੇਰੀ। ਹੁਣ ਸੰਗਤ ਜੀ ਇਹ ਧਿਆਨ ਰੱਖਣਾ ਕਿ ਜਿਹੜਾ ਇਹ ਸ਼ਬਦ ਹੈ ਕਰਵਤ ਬੋਲਣਾ, ਕਰਵਤ ਨਹੀਂ ਕਹਿਣਾ। ਇਹ ਸ਼ਬਦ ਨੂੰ ਕੱਸ ਕੇ ਬੋਲਣਾ, ਇਹ ਸ਼ਬਦ ਪੋਲਾ ਹੈ। ਇੱਥੇ ਇਹ ਕਰਵਟ ਕਰਵਟ ਤੇ ਇਹ ਜਿਹੜਾ ਹੈ ਕਰਵਤ ਪੜਨਾ, ਵਤ ਤੇ ਉੱਤੇ ਅਧਕ ਲਾਉਣਾ, ਵਾਵੇ ਉੱਤੇ ਅਧਕ ਲਾ ਕੇ ਫਿਰ ਉਚਾਰਨ ਹੋਵੇਗਾ ਕਰਵਤ, ਕਰਵਤ ਨਹੀਂ ਕਹਿਣਾ। ਇਹ ਧਿਆਨ ਰੱਖਣਾ ਕਿ ਇਸ ਸ਼ਬਦ ਨੂੰ ਕੱਸ ਕੇ ਬੋਲਣਾ, ਭਾਰਾ ਬੋਲਣਾ। ਕਈ ਸੰਗਤਾਂ ਪੜ ਜਾਂਦੀਆਂ ਕਰਵਤ ਭਲਾ, ਕਰਵਤ ਪਾਠ ਉਚਾਰਨ ਨਹੀਂ ਕਰਨਾ। ਕਰਵਤ ਭਲਾ ਨਾ ਕਰਵਟ ਤੇਰੀ, ਕਰਵਟ ਕਰ ਵਟ, ਕਰਵਟ ਤੇਰੀ ਲਾਗ ਗਲੇ ਸੁਨ ਬਿਨਤੀ ਮੇਰੀ। ਹੁਣ ਜਿਹੜਾ ਇਹ ਪਾਠ ਗੱਲੇ ਨਹੀਂ ਕਹਿ ਦੇਣਾ, ਇਹ ਵੀ ਧਿਆਨ ਰੱਖਣਾ, ਕਿਉਂਕਿ ਹੁਣ ਗੁਰਬਾਣੀ ਦੇ ਵਿੱਚ ਕਿਤੇ ਵੀ ਲਿਖਤੀ ਰੂਪ ਦੇ ਵਿੱਚ ਸੰਗਤ ਜੀ ਅਧਕ ਨਹੀਂ ਆਇਆ। ਤੇ ਕੁਝ ਸ਼ਬਦ ਹੁੰਦੇ ਨੇ ਅਰਥਾਂ ਦੇ ਸਮੇਤ ਉਹਨਾਂ ਦੇ ਅਧਕ ਲਾ ਕੇ ਉਚਾਰਨ ਹੁੰਦਾ ਹੈ। ਹੁਣ ਜੇ ਮੰਨ ਲਓ ਕਿ ਲਾਗ ਗਲੇ, ਇਹ ਪੋਲਾ ਪੜਨਾ ਗਲੇ, ਜੇ ਆਪਾਂ ਇਹਨੂੰ ਅਧਕ ਲਾ ਕੇ ਉਚਾਰਨ ਕਰਨ ਗੱਲੇ ਕਹਿ ਦਾਂਗੇ ਤੇ ਅਰਥ ਬਦਲ ਜਾਣਾ। ਗਲੇ ਕਹਿਣਾ, ਗਲੇ ਪੋਲਾ ਸ਼ਬਦ ਪੜਨਾ। ਲਾਗ ਗਲੇ ਸੁਨ ਬਿਨਤੀ ਮੇਰੀ, ਬਿਨਤੀ ਬੇਨੰਤੀ ਨਹੀਂ ਕਹਿ ਦੇਣਾ, ਬੇਨੰਤੀ ਤਾਂ ਬਣੇਗਾ ਜੇ ਟਿੱਪੀ ਹੋਵੇਗੀ ਨੰਨੇ ਦੇ ਉੱਪਰ। ਬਿਨਤੀ ਕਹਿਣਾ ਨਾ ਬੇਨਤੀ ਕਹਿਣਾ, ਇਹ ਸਿਹਾਰੀ ਦੇ ਨਾਲ ਪੜਨਾ ਹੈ, ਬਿਨਤੀ ਮੇਰੀ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਕਰਵਟ ਇਹ ਜਿਹੜਾ ਪਾਠ ਆਪਾਂ ਪਿੱਛੇ ਪੜ੍ਹ ਕੇ ਆਏ ਆ, ਕੱਕਾ ਰਾਰਾ ਵਾਵਾ ਟੈਂਕਾ, ਇੱਥੇ ਅਧਕ ਲਾ ਕੇ ਉਚਾਰਨ ਨਹੀਂ ਕਰਨਾ। ਕਰਵਟ ਦੇ ਮੋਕੋ ਕਾਹੇ ਕੋ ਮਾਰੇ ਰਹਾਉ। ਜੋ ਤਨ ਚੀਰਹਿ ਅੰਗ ਨਾ ਮੋਰੋ, ਮੋਰੋ ਊੜੇ ਦੇ ਨਾਲ ਧਿਆਨ ਰੱਖਣਾ। ਪਿੰਡ ਪਰੈ, ਪੜੇ ਨਹੀਂ ਕਹਿ ਦੇਣਾ, ਨਾ ਪਰੇ ਕਹਿਣਾ, ਇੱਕ ਲਾਂ ਦੇ ਨਾਲ ਉਚਾਰਨ ਨਹੀਂ ਕਰਨਾ, ਨਾ ਡਾੜਾ ਲਾਉਣਾ, ਇੱਥੇ ਰਾਰੇ ਦੇ ਨਾਲ ਤੇ ਦਲਾਵਾਂ ਦੇ ਨਾਲ ਉਚਾਰਨ ਕਰਨਾ। ਪਿੰਡ ਪਰੈ ਤੋ ਪ੍ਰੀਤ ਨਾ ਤੋਰੋ, ਤੋਰੋ ਰਾਰਾ ਊੜੇ ਔਂਕੜ ਤੋਰੋ। ਹਮ ਤੁਮ ਬੀਚ ਭਇਓ ਨਹੀਂ ਕੋਈ।
ਤੁਮ ਹੈ, ਇੱਥੇ ਹਾਹੇ ਨੂੰ ਸਿਹਾਰੀ ਲੱਗੀ ਹੈ। ਤੁਮ ਹੈ ਸੋ ਕੰਤ ਨਾਰ ਹਮ ਸੋਈ, ਕਹਿਤ ਕਬੀਰ ਸੁਨਹੁ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਅਬ ਤੁਮਰੀ ਪ੍ਰਤੀਤ, ਇਹ ਨਾ ਜਿਹੜਾ ਸੰਗਤ ਜੀ ਲੰਮਾ ਨਹੀਂ ਕਰਨਾ, ਇਹ ਮੁਕਤਾ ਅੱਖਰ ਹੈ, ਧਿਆਨ ਰੱਖਣਾ। ਜਿਹੜਾ ਮੁਕਤਾ ਅੱਖਰ ਹੁੰਦਾ ਹੈ ਉਹਦਾ ਉਹਦੀ ਜਿਹੜੀ ਆਵਾਜ਼ ਨਿਕਲਦੀ ਹੈ ਨਾ ਇੰਨੀ ਕੁ ਨਿਕਲਦੀ ਹੈ। ਹੁਣ ਆਪਾਂ ਪੜ੍ਹ ਕੇ ਦੱਸਦੇ ਹਾਂ ਕਿ ਅਬ ਤੁਮਰੀ ਪ੍ਰਤੀਤ ਨਾ ਹੋਈ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਸੋ ਸੰਗਤ ਜੀ, ਇਸ ਪਾਵਨ ਪਵਿੱਤਰ ਸ਼ਬਦ ਦੀ ਆਪਾਂ ਸੰਥਿਆ ਕਰ ਲਈ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।